ਇਸ ਵੇਲੇ ਦੀ ਵੱਡੀ ਖਬਰ ਸਮਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ Jagjeet Singh Dallewal ਦਾ ਜਾਂਚ ਕਰਨ ਦੇ ਲਈ ਜਾਰੀ ਟੀਮ ਹਾਦਸੇ ਦਾ ਸ਼ਿਕਾਰ ਹੋਈ ਹੈ। ਜੀ ਹਾਂ, Jagjeet Singh Dallewal ਦੀ ਸਿਹਤ ਦੀ ਜਾਂਚ ਕਰਨ ਵਾਲੀ ਡਾਕਟਰਾਂ ਦੀ ਟੀਮ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਨੁਕਸਾਨ ਨਹੀਂ ਹੋਇਆ। ਹਾਲਾਂਕਿ ਡਾਕਟਰਾਂ ਦੇ ਹਲਕੀਆਂ ਫੁਲਕੀਆਂ ਸੱਟਾਂ ਵੱਜੀਆਂ ਨੇ, ਜਿਸ ਤੋਂ ਬਾਅਦ ਡਾਕਟਰਾਂ ਦੀ ਟੀਮ ਹੁਣ ਖਨੌਰੀ ਬਾਰਡਰ ਪਹੁੰਚ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ Jagjeet Singh Dallewal ਦੇ ਮਰਨ ਵਰਤ ਨੂੰ ਇੱਕ ਮਹੀਨਾ ਪੂਰਾ ਹੋ ਗਿਆ ਹੈ। ਪਿਛਲੇ ਮਹੀਨੇ 26 ਨਵੰਬਰ ਨੂੰ Jagjeet Singh Dallewal ਮਰਨ ਵਰਤ ਤੇ ਬੈਠੇ ਹੋਏ ਸੀ ਤੇ ਲਗਾਤਾਰ ਅਮਰੀਕਾ ਦੇ ਡਾਕਟਰ ਸਵੈਮਾਨ ਦੀ ਟੀਮ Jagjeet Singh Dallewal ਦੀ ਸਿਹਤ ਦੀ ਜਾਂਚ ਕਰ ਰਹੀ ਹੈ, ਜਿਸ ਤੋਂ ਬਾਅਦ ਇਹ ਟੀਮ ਲਗਾਤਾਰ ਮੋਨੀਟਰਿੰਗ ਕਰਦੀ ਹੈ Jagjeet Singh Dallewal ਦੀ। ਤੇ ਦੋ ਟੀਮਾਂ ਨੇ ਜਿਹੜੀਆਂ ਇੱਕ ਸਵੇਰ ਦੇ ਸਮੇਂ ਤੇ ਇੱਕ ਸ਼ਾਮ ਦੇ ਸਮੇਂ Jagjeet Singh Dallewal ਦੀ ਸਿਹਤ ਦਾ ਧਿਆਨ ਰੱਖਦੀਆਂ ਨੇ। ਸੋ ਅੱਜ ਜਦੋਂ ਡਾਕਟਰਾਂ ਦੀ ਟੀਮ ਪਟਿਆਲਾ ਤੋਂ ਖਨੌਰੀ ਬਾਰਡਰ ਦੇ ਲਈ ਰਵਾਨਾ ਹੋਈ ਤਾਂ ਰਾਸਤੇ ਦੇ ਵਿੱਚ ਸਮਾਣਾ ਦੇ ਕਰੀਬ ਜਾ ਕੇ ਇਹ ਜਿਹੜੀ ਗੱਡੀ ਹੈ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਗਨੀਮਤ ਇਹ ਰਹੀ ਕਿ ਹਾਦਸੇ ਦੇ ਵਿੱਚ ਕਿਸੇ ਵੀ ਤਰੀਕੇ ਦਾ ਨੁਕਸਾਨ ਨਹੀਂ ਹੋਇਆ। ਡਾਕਟਰਾਂ ਦੀ ਟੀਮ ਬਾਲ-ਬਾਲ ਬਚੀ ਹੈ, ਜਿਸ ਤੋਂ ਬਾਅਦ ਹੁਣ ਡਾਕਟਰਾਂ ਦੀ ਟੀਮ Jagjeet Singh Dallewal ਦੇ ਕੋਲ ਖਨੌਰੀ ਬਾਰਡਰ ਵੀ ਪਹੁੰਚ ਚੁੱਕੀ ਹੈ। ਅੱਜ Jagjeet Singh Dallewal ਦੇ ਮਰਨ ਵਰਤ ਨੂੰ ਇੱਕ ਮਹੀਨਾ ਵੀ ਪੂਰਾ ਹੋ ਗਿਆ ਤੇ ਉੱਥੇ ਹੀ ਚੰਦ ਮਿੰਟਾਂ ਦੇ ਵਿੱਚ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੀ ਆਪਦੇ ਵਫਦ ਦੇ ਨਾਲ Jagjeet Singh Dallewal ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਸੋ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਹਮਦਰਦ ਟੀਵੀ ਤੇ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਦਾ ਨੁਕਸਾਨ ਕਿੰਨਾ ਹੋਇਆ, ਪਰ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਡਾਕਟਰਾਂ ਦੀ ਟੀਮ, ਜਿਹੜੀ ਅਮਰੀਕਾ ਤੋਂ ਜਿਹੜੇ ਡਾਕਟਰ ਨੇ ਡਾਕਟਰ ਸਵੈਮਾਨ, ਉਹਨਾਂ ਦੀ ਟੀਮ ਹੈ ਜਿਹੜੀ ਸਪੈਸ਼ਲਿਸਟਾਂ ਦੀ, ਉਹ Jagjeet Singh Dallewal ਦੀ ਨਿਗਰਾਨੀ ਕਰ ਰਹੀ ਹੈ, Jagjeet Singh Dallewal ਦੀ ਜਾਂਚ ਕਰ ਰਹੀ ਹੈ। ਤੇ ਸਵੇਰੇ ਜਦੋਂ ਰੋਜ਼ਾਨਾ ਦੀ ਤਰ੍ਹਾਂ ਇਹ ਟੀਮ ਪਟਿਆਲਾ ਤੋਂ ਖਨੌਰੀ ਦੇ ਲਈ ਰਵਾਨਾ ਹੁੰਦੀ ਹੈ ਤਾਂ ਸਮਾਣਾ ਦੇ ਕੋਲ ਜਾ ਕੇ ਇੱਕ ਟਰੱਕ ਨੂੰ ਓਵਰਟੇਕ ਕਰਦੇ ਹੋਏ Scorpio ਕਾਰ, ਜਿਸ ਦੇ ਵਿੱਚ ਸਾਰੇ ਡਾਕਟਰ ਸਵਾਰ ਹੁੰਦੇ ਨੇ, ਸਾਹਮਣੇ ਤੋਂ ਆ ਰਹੀ ਇੱਕ ਗੱਡੀ ਦੇ ਨਾਲ ਟਕਰਾਉਂਦੇ ਨੇ ਤੇ ਗੱਡੀ ਜਿਹੜੀ ਸੜਕ ਦੇ ਸਾਈਡ ਦੇ ਨਾਲ ਇੱਕ ਖੇਤ ਹੁੰਦਾ ਤਾਂ ਉਸ ਦੇ ਵਿੱਚ ਵੜ ਜਾਂਦੀ ਹੈ। ਤੇ ਉਸ ਤੋਂ ਬਾਅਦ ਗਨੀਮਤ ਇਹ ਰਹਿੰਦੀ ਹੈ ਕਿ ਡਾਕਟਰਾਂ ਦੀ ਟੀਮ ਜਿਹੜੀ ਆ ਬਾਲ-ਬਾਲ ਬਚੀ ਹੈ। ਸੋ Jagjeet Singh Dallewal ਦੀ ਸਿਹਤ ਦੀ ਜਾਂਚ ਕਰ ਰਹੇ ਡਾਕਟਰਾਂ ਦੀ ਟੀਮ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਗਨੀਮਤ ਰਹੀ ਹੈ ਕਿ ਡਾਕਟਰਾਂ ਨੂੰ ਕਿਸੇ ਵੀ ਤਰੀਕੇ ਦਾ ਨੁਕਸਾਨ ਨਹੀਂ ਝੱਲਣਾ ਪਿਆ। ਸੋ ਡਾਕਟਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਡਾਕਟਰਾਂ ਦੀ ਟੀਮ Jagjeet Singh Dallewal ਕੋਲ ਖਨੌਰੀ ਬਾਰਡਰ ਤੇ ਪਹੁੰਚ ਚੁੱਕੀ ਹੈ ਤੇ ਉਸ ਤੋਂ ਬਾਅਦ ਹੁਣ ਡਾਕਟਰਾਂ ਦੀ ਟੀਮ ਜਿਹੜੀ ਆ ਅੱਜ ਜਾਂਚ ਕਰੇਗੀ। ਇੱਕ ਮਹੀਨਾ ਪੂਰਾ ਵੀ ਹੋ ਰਿਹਾ Jagjeet Singh Dallewal ਨੂੰ ਤੇ ਕੁਝ ਸਮੇਂ ਬਾਅਦ ਜਿਹੜੇ ਨੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੀ ਵਫਦ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ Jagjeet Singh Dallewal ਨਾਲ। ਤੇ ਚੰਦ ਮਿੰਟ ਪਹਿਲਾਂ ਹੀ ਜਿਹੜਾ ਨੇ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਔਜਲਾ ਨੇ ਵੀ Jagjeet Singh Dallewal ਨਾਲ ਮੁਲਾਕਾਤ ਕੀਤੀ ਹੈ। ਸੋ ਇਹ ਸਭ ਤੇ ਜਾਣਕਾਰੀ ਲਵਾਂਗੇ, ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਰਣਦੀਪ ਸਿੰਘ। ਰਣਦੀਪ, ਡਾਕਟਰਾਂ ਦੀ ਟੀਮ ਹਾਦਸੇ ਦਾ ਸ਼ਿਕਾਰ ਹੋਈ ਹੈ ਸਮਾਣਾ ਦੇ ਕੋਲ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ, ਦੱਸਦੀ ਹੈ ਜਿਸ ਤਰੀਕੇ ਦੇ ਨਾਲ Dallewal ਜਿਹੜਾ ਖਨੌਰੀ ਬਾਰਡਰ ਦੇ ਉੱਤੇ ਲੰਬਾ ਸਮਾਂ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ, ਤਾਂ ਜਿਸ ਤਰ੍ਹਾਂ ਰੋਜ਼ਾਨਾ ਦੀ ਤਰ੍ਹਾਂ ਜਿਹੜਾ ਹੈ ਰਜਿੰਦਰਾ ਹਸਪੀਟਲ ਪਟਿਆਲਾ ਤੋਂ ਜਿਹੜੀ ਡਾਕਟਰਾਂ ਦੀ ਟੀਮ ਹੈਗੀ ਹੈ ਉਹ ਡੇਲੀ ਜਿਹੜੀ ਹੈ ਉਹ ਰੋਜ਼ਾਨਾ ਚੈੱਕਅਪ ਦੇ ਲਈ ਜਾਂਦੀ ਹੈਗੀ ਹੈ ਖਨੌਰੀ ਬਾਰਡਰ। ਤਾਂ ਅੱਜ ਜਦੋਂ ਡਾਕਟਰਾਂ ਦੀ ਟੀਮ, ਜਿਹੜੇ ਚਾਰ ਡਾਕਟਰ ਨੇ ਜਿਹੜੇ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਜਦੋਂ ਜਾ ਰਹੇ ਹੁੰਦੇ ਨੇ ਖਨੌਰੀ, ਤਾਂ ਸਮਾਣੇ ਦੇ ਕੋਲ ਜਿਹੜਾ ਹੈਗਾ ਇੱਕ ਐਕਸੀਡੈਂਟ ਹੋ ਜਾਂਦਾ, ਕਿਉਂਕਿ ਪਰਲੇ ਪਾਸੋਂ ਜਿਹੜੀ ਪਟਿਆਲੇ ਨੂੰ ਆ ਰਹੀ Scorpio ਗੱਡੀ ਹੈ ਜਿਹੜੀ ਉਹ ਬੱਸ ਨੂੰ ਓਵਰਟੇਕ ਕਰਦੀ ਹੈ, ਤਾਂ ਜਿਸ ਦੌਰਾਨ ਜਿਹੜਾ ਹੈਗਾ ਬਲੈਰੋ ਦੇ ਨਾਲ ਡਾਕਟਰਾਂ ਦੀ ਐਕਸੀਡੈਂਟ ਹੋ ਜਾਂਦਾ ਹੈਗਾ। ਤਾਂ ਫਿਲਹਾਲ ਇਹ ਵੀ ਤੁਹਾਨੂੰ ਦੱਸ ਦਈਏ ਕਿ ਬਚਾ ਰਿਹਾ ਕਿ ਜਿਹੜੇ ਡਾਕਟਰ ਜਿਹੜੇ ਨੇ ਉਹ ਸਹੀ ਸਲਾਮਤ ਨੇ, ਕਿਸੇ ਵੀ ਕੋਈ ਸੱਟ ਚੋਟ ਨਹੀਂ ਲੱਗੀ। ਜ਼ਰੂਰ ਗੱਡੀ ਨੂੰ ਦੇਖ ਕੇ ਤਾਂ ਐਂ ਲੱਗਦਾ ਸੀਗਾ ਕਿ ਸ਼ਾਇਦ ਹੀ ਕੋਈ ਜਿਹੜਾ Scorpio ਵਾਲਾ ਬਚਿਆ ਹੋਊਗਾ, ਪਰ ਦੂਸਰੇ ਪਾਸੇ ਜਿਹੜੀ ਬਲੈਰੋ ਸੀਗੀ, ਕਿਉਂਕਿ ਬੋਡੀ ਜਿਹੜੀ ਉਹਦੀ ਹੈਵੀ ਹੁੰਦੀ ਹੈ, ਇਸ ਕਰਕੇ ਜਿਹੜਾ ਹਾਦਸਾ ਉਹ ਟਲ ਗਿਆ, ਜਿਹੜੇ ਕਿ ਬਚਾ ਰਿਹਾ ਡਾਕਟਰਾਂ ਦਾ। ਪਰ ਹੁਣ ਫਿਲਹਾਲ ਦੀ ਘੜੀ ਜਿਹੜੇ ਡਾਕਟਰ ਨੇ ਉਹ ਖਨੌਰੀ ਬਾਰਡਰ ਦੇ ਉੱਤੇ ਪਹੁੰਚ ਚੁੱਕੇ ਨੇ ਔਰ ਜਿਹੜਾ jagjit singh dallewal ਦਾ ਚੈੱਕਅਪ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ।
ਜੀ ਰਣਦੀਪ, ਪਰ ਸਾਹਮਣੇ ਵਾਲੀ ਗੱਡੀ ਦੀਆਂ ਤਸਵੀਰਾਂ ਵੀ ਦੇਖ ਸਕਦੇ ਹਾਂ ਕਿ ਜਿਸ ਤਰੀਕੇ ਨਾਲ Scorpio ਜਿਹੜੀ ਨੁਕਸਾਨੀ ਗਈ ਹੈ, ਪਰ ਸਾਹਮਣੇ ਵਾਲੀ ਜਿਹੜੀ ਪਾਰਟੀ ਹੈ ਜਿਸ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ, ਉਸ ਦੇ ਵਿੱਚ ਕੀ ਅਪਡੇਟ ਹੈ ਪੂਰੇ ਮਾਮਲੇ 'ਚ?
ਹਾਂਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਹੜੇ Scorpio ਗੱਡੀ ਦੇਖਦੇ ਹੀ ਗੱਡੀ ਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਕੋਈ ਇਹਦੇ ਵਿੱਚ ਨਹੀਂ ਬਚਿਆ ਹੋਏਗਾ, ਪਰ ਰੱਬ ਦਾ ਜਿਹੜਾ ਸ਼ੁਕਰ ਰਿਹਾ ਕਿ ਕੋਈ ਵੀ ਜਿਹੜਾ ਹੈਗਾ ਉਹਨਾਂ ਦੇ ਵਿੱਚੋਂ ਵੀ ਕਿਸੇ ਨੂੰ ਜ਼ਿਆਦਾ ਸੱਟ ਜਾਂ ਚੋਟ ਨਹੀਂ ਲੱਗੀ, ਮਾਮੂਲੀ ਸੱਟਾਂ ਲੱਗੀਆਂ ਨੇ, ਜੋ ਕਿ ਪ੍ਰਾਈਵੇਟ ਹਸਪੀਟਲ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਉਹ ਚੈੱਕਅਪ ਜਿਹੜਾ ਚੱਲ ਰਿਹਾ ਹੈਗਾ।
ਜੀ, ਰੋਜ਼ਾਨਾ ਇਹ ਟੀਮ ਜਿਹੜੀ ਅਪ ਡਾਊਨ ਕਰਦੀ ਹੈ jagjit singh dallewal ਕੋਲੋਂ?
ਹਾਂਜੀ ਬਿਲਕੁਲ, ਦੱਸ ਦਈਏ ਕਿ ਡੇਲੀ ਜਿਸ ਤਰੀਕੇ ਦੇ ਨਾਲ jagjit singh dallewal ਦੀ ਜਿਹੜੀ ਸਿਹਤ ਹੈਗੀ ਉਹ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ, ਤਾਂ ਇਸ ਚੀਜ਼ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਹੈ ਪਟਿਆਲਾ ਰਜਿੰਦਰਾ ਹਸਪੀਟਲ ਤੋਂ ਜਿਹੜੀ ਕਿ ਟੀਮ ਹੈਗੀ ਹੈ ਤਾਂ ਉਹ ਡੇਲੀ ਚੈੱਕਅਪ ਦੇ ਲਈ ਜਾਂਦੀ ਹੈ ਔਰ ਕੁਝ ਡਾਕਟਰ ਨੇ ਜਿਹੜੇ ਉਹ ਪੱਕੇ ਹੀ ਜਿਹੜੇ ਨੇ ਉੱਥੇ Dallewal ਸਾਹਿਬ ਦੀ ਸਿਹਤ ਦੇ ਲਈ ਦੇਖ ਰੇਖ ਦੇ ਲਈ ਉੱਥੇ ਹੋਏ ਨੇ। ਤਾਂ ਜਿਹੜੀ ਇਹ ਟੀਮ ਹੈਗੀ ਹੈ ਜਿਵੇਂ ਰੋਜ਼ਾਨਾ ਜਾਂਦੀ ਸੀਗੀ, ਤਾਂ ਇਸੇ ਤਰੀਕੇ ਨਾਲ ਅੱਜ ਆਪਣਾ ਸਵੇਰੇ ਜਦੋਂ ਇਹ ਨਿਕਲਦੀ ਹੈ ਟੀਮ ਤਾਂ ਸਮਾਣਾ ਦੇ ਕੋਲ ਨਜ਼ਦੀਕ ਇੱਕ ਪਿੰਡ ਸੀਗਾ ਔਰ ਇਹ ਵੀ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਵੀਡੀਓ ਕੈਪਚਰ ਇੱਕ ਗੱਡੀ ਪਿੱਛੇ ਸੀਗੀ ਤਾਂ ਉਸਦੇ ਡੈਸ਼ਬੋਰਡ ਦੇ ਉੱਤੇ ਕੈਮਰਾ ਲੱਗਾ, ਤਾਂ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਕੈਦ ਹੋ ਗਈਆਂ, ਤਾਂ ਉਸ ਕਰਕੇ ਹੀ ਜਿਹੜਾ ਸਾਰਾ ਪਤਾ ਲੱਗ ਸਕਿਆ ਕਿ ਹਾਦਸੇ ਦੇ ਵਿੱਚ ਕਿ ਗਲਤੀ ਕਿਹਦੀ ਸੀਗੀ, ਕਿਉਂਕਿ Scorpio ਵਾਲਾ ਜਿਹੜਾ ਹੈਗਾ ਉਹ ਸਾਈਡ ਮਾਰਨ ਦੀ ਕੋਸ਼ਿਸ਼ ਕਰਦਾ ਸਾਈਡ ਤੋਂ ਨਿਕਲਣ ਦੀ, ਤਾਂ ਜਿਸ ਦੌਰਾਨ ਜਿਹੜਾ ਹੈਗਾ ਇਹ ਹਾਦਸਾ ਹੋ ਜਾਂਦਾ।
ਜੀ, ਬਹੁਤ ਬਹੁਤ ਧੰਨਵਾਦ ਰਣਦੀਪ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਡਾਕਟਰਾਂ ਦੀ ਟੀਮ ਜਿਹੜੀ jagjit singh dallewal ਦੀ ਸਿਹਤ ਦੀ ਜਾਂਚ ਕਰਨ ਦੇ ਲਈ ਖਨੌਰੀ ਬਾਰਡਰ ਜਾ ਰਹੀ ਸੀ, ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਈ ਹੈ। ਜਿਹੜਾ ਸਮਾਣੇ ਦੇ ਕੋਲ ਇੱਕ ਗੱਡੀ ਦੇ ਨਾਲ ਟੱਕਰ ਹੋ ਜਾਂਦੀ ਹੈ। ਗਨੀਮਤ ਇਹ ਰਹੀ ਹੈ ਕਿ ਡਾਕਟਰਾਂ ਨੂੰ ਕਿਸੇ ਤਰੀਕੇ ਦਾ ਨੁਕਸਾਨ ਨਹੀਂ ਹੋਇਆ, ਪਰ ਗੱਡੀ ਜਿਹੜੀ ਆ ਨੁਕਸਾਨੀ ਗਈ ਹੈ ਤੇ ਡਾਕਟਰਾਂ ਦੀ ਟੀਮ ਹੁਣ ਖਨੌਰੀ ਬਾਰਡਰ ਪਹੁੰਚ ਗਈ ਹੈ ਤੇ jagjit singh dallewal ਦੀ ਸਿਹਤ ਦੀ ਜਾਂਚ ਵੀ ਕਰ ਰਹੀ ਹੈ।